ਅ, ਮੇਰਾ ਨਾਮ ਜੋਬਨ ਰੰਧਾਵਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਜੀ, ਉਹ ਹੈ ਕਿ ਅਸੀਂ ਗੁਰਦਾਸਪੁਰ ਦਾ ਯੂਨਿਟ, ਆਮ ਆਦਮੀ ਪਾਰਟੀ ਦਾ ਯੂਨਿਟ, ਸਰਦਾਰ ਅਮਨਸ਼ੀਲ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਅਸੀਂ ਇੱਕ ਜ਼ਿਲ੍ਹਾ ਪੱਧਰੀ ਵਰਕਰ ਮੀਟਿੰਗ ਕਰਨ ਜਾ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਸਾਡੇ ਸਾਰੇ ਬਲਾਕ ਪ੍ਰਧਾਨ, ਸਾਡੇ ਸਾਰੇ ਸਰਪੰਚ, ਪੰਚ ਸਾਹਿਬਾਨ, ਸਾਡੇ ਵਾਰਡ ਇੰਚਾਰਜ, ਵਿਲੇਜ ਇੰਚਾਰਜ, ਸਾਡੀਆਂ ਫਰੰਟਲ ਆਰਗੇਨਾਈਜੇਸ਼ਨਸ ਜਿਹੜੀਆਂ ਨੇ, ਜਿਵੇਂ ਕਿ ਕਿਸਾਨ ਵਿੰਗ, ਯੂਥ ਵਿੰਗ, ਸਾਰੇ ਵਿੰਗਾਂ ਦੇ ਪ੍ਰਧਾਨ ਦਰਜਾ ਦਰਜਾ ਸਾਡੇ ਆਗੂ ਸਾਹਿਬਾਨ ਪਹੁੰਚਣਗੇ ਤੇ ਸੈਂਟਰਲ ਲੀਡਰਸ਼ਿਪ ਚੋਂ, ਹਾਈ ਕਮਾਂਡ ਚੋਂ ਸਾਡੇ ਮਾਣਯੋਗ ਐਕਸ ਡਿਪਟੀ ਸੀਐਮ ਦਿੱਲੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਜੋ ਕਿ ਪੰਜਾਬ ਦੇ ਇੰਚਾਰਜ ਹਨ, ਉਹ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਹੀ ਅਮਨ ਅਰੋੜਾ ਜੀ, ਜੋ ਕਿ ਪੰਜਾਬ ਦੇ ਪ੍ਰਧਾਨ ਹਨ, ਉਹ ਪਹੁੰਚ ਰਹੇ ਹਨ। ਨਾਲ ਸ਼੍ਰੀ ਸੰਜੀਵ ਅਰੋੜਾ ਜੀ, ਜੋ ਪਿੱਛੇ ਜਿਹੇ ਲੁਧਿਆਣੇ ਦੀ ਬਾਈ ਇਲੈਕਸ਼ਨ ਜਿੱਤੇ, ਉਹ ਨੇ, ਉਹ ਪਹੁੰਚ ਰਹੇ ਹਨ। ਨਾਲ ਰਾਜਵੀਰ ਜੀ ਘੁੰਮਣ ਜੀ, O S D to C Chief Minister Punjab, ਉਹ ਪਹੁੰਚ ਰਹੇ ਨੇ ਤੇ ਨਾਲ ਹੀ ਨਾਲ ਪੰਚਾਇਤ ਮੰਤਰੀ ਤੇ ਇੰਡਸਟਰੀ ਮਿਨਿਸਟਰ ਤਨਪ੍ਰੀਤ ਸੌਂਦ ਜੀ ਪਹੁੰਚ ਰਹੇ ਨੇ। ਸੋ ਇਹ ਜਿਹੜੀ ਵਰਕਰ ਮਿਲਣੀ ਹੈ, ਉਹ ਸੌਂਦ ਵਿਲਾ, ਬਟਾਲਾ ਤੋਂ ਗੁਰਦਾਸਪੁਰ ਬਾਈਪਾਸ ਜਿਹੜਾ ਬਣਿਆ ਹੈ, ਉਹਦੇ ਉੱਪਰ ਐਤਵਾਰ ਦੇ ਦਿਨ ਉਨੱਤੀ ਤਰੀਕ ਨੂੰ ਸਵੇਰੇ ਦਸ ਵਜੇ ਰੱਖੀ ਗਈ ਹੈ। ਤੇ ਤੁਹਾਡੇ ਸਾਰੇ ਪ੍ਰੈਸ ਵਾਲੇ ਸਾਥੀਆਂ ਦੇ ਮਾਧਿਅਮ ਰਾਹੀਂ ਅਸੀਂ ਇਹ ਸਾਰੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਫੇਰ ਤੋਂ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਰੀ ਹਾਈ ਕਮਾਂਡ ਜਿਹੜੀ ਆ, ਉਹ ਤੁਹਾਨੂੰ ਮਿਲਣ ਲਈ ਇੱਥੇ ਪਹੁੰਚ ਰਹੀ ਆ। ਸੋ ਤੁਸੀਂ ਸੌਂਦ ਵਿਲਾ ਦਸ ਵਜੇ ਸਵੇਰੇ ਦਿਨ ਐਤਵਾਰ ਉਨੱਤੀ ਤਰੀਕ ਨੂੰ ਤੁਸੀਂ ਪਹੁੰਚ ਕੇ ਉਹਨਾਂ ਦੇ ਨਾਲ ਤੁਸੀਂ ਰੂਬਰੂ ਹੋ, ਉਹਨਾਂ ਦੇ ਵਿਚਾਰ ਸੁਣੀਏ, ਕਿਉਂਕਿ ਉਹ ਉਹਨਾਂ ਦਾ ਬਹੁਤ ਇੱਛਾ ਹੈ ਕਿ ਉਹ ਜਿਹੜਾ ਸਾਡੇ ਕਤਾਰ ਦਾ ਅਖੀਰਲਾ ਵਰਕਰ ਵੀ ਹੈ, ਉਹਨੂੰ ਵੀ ਉਹ ਮਿਲਣਾ ਚਾਹੁੰਦੇ ਹਨ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ ਯਸ਼ਪਾਲ ਚੌਹਾਨ ਜੀ, ਜੋ ਕਿ ਸਾਡੇ ਇੰਪਰੂਵਮੈਂਟ ਟਰਸਟ ਬਟਾਲਾ ਤੋਂ ਚੇਅਰਮੈਨ ਹਨ ਤੇ ਨਾਲ ਹੀ ਸਾਡੇ ਪੰਜਾਬ ਦੇ ਸਵਰਨਕਾਰ ਸੰਘ ਦੇ ਯੂਨਿਟ ਦੇ ਉਹ ਪੰਜਾਬ ਦੇ ਪ੍ਰਧਾਨ ਵੀ ਹਨ। ਨਾਲ ਮੁਖਦੇਵ ਸਿੰਘ ਆਲੋਵਾਲ ਜੀ, ਜੋ ਕਿ ਸਾਡੇ ਕਿਸਾਨ ਵਿੰਗ ਗੁਰਦਾਸਪੁਰ ਦੇ ਪ੍ਰਧਾਨ ਹਨ। ਨਾਲ ਸਾਡੇ ਬਲਜੀਤ ਸਿੰਘ ਜੀ, ਜੋ ਕਿ ਚੇਅਰਮੈਨ ਹਨ ਅ, ਦੀਨਾਨਗਰ ਮਾਰਕੀਟ ਕਮੇਟੀ ਦੇ। ਅਰਸ਼ ਜੀ, ਜੋ ਕਿ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹਨ ਤੇ ਨਾਲ ਸੋਨਾ ਬਾਜਵਾ ਜੀ, ਇਹ ਸਾਡੇ ਐਕਸ ਸਰਵਿਸਮੈਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਨ। ਮਹਿਕ ਬਾਜਵਾ ਜੀ, ਉਹ ਸਾਡੇ ਬਹੁਤ ਹੀ ਸਿਰਕੱਢ ਆਗੂ ਕਲਾਨੌਰ ਤੋਂ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਸੀਗਾ ਇਲੈਕਸ਼ਨ ਦੇ ਵਿੱਚ।
ਸੋ ਮੈਂ ਜਿਹੜਾ ਇਹ ਮੁੱਖ ਏਜੰਡਾ ਮੈਂ ਤੁਹਾਨੂੰ ਦੱਸ ਕੇ ਇੱਕ ਬਹੁਤ ਹੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਣੇ ਦੋ ਤਿੰਨ ਘੰਟੇ ਪਹਿਲੋਂ ਇੱਕ ਸੋਗ ਦੀ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸੁਣਨ 'ਚ ਮਿਲੀ ਹੈ, ਉਹ ਵੀ ਮੈਂ ਤੁਹਾਡੇ ਮੀਡੀਆ ਰਾਹੀਂ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਯੂਨਿਟ ਵੱਲੋਂ ਮੈਂ ਇੱਕ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਤਰਨਤਾਰਨ ਦੇ ਸਾਡੇ ਐਮ ਐਲ ਏ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ, ਉਹ ਹੁਣ ਇਸ ਦੁਨੀਆ ਤੋਂ ਨਹੀਂ ਰਹੇ। ਸਾਰੀ ਸਮੁੱਚੀ ਆਮ ਆਦਮੀ ਪਾਰਟੀ ਗੁਰਦਾਸਪੁਰ ਯੂਨਿਟ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਅਸੀਂ ਉਹਨਾਂ ਦੇ ਕੀਤੇ ਹੋਏ ਸਮਾਜ ਦੇ ਲਈ ਕੰਮ, ਉਹਨਾਂ ਦੇ ਹਲਕੇ ਦੇ ਲਈ ਕੰਮ ਸਾਰੀ ਉਮਰ ਉਹਨਾਂ ਦੇ ਚੇਤੇ ਰਹਿਣਗੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜਾ ਵਿਛੋੜੇ ਦੀ ਇਹ ਸਹਿਣ ਦੀ ਜਿਹੜੀ ਹੈ ਉਹ ਬਲ ਬਖਸ਼ੇ। ਸੋ ਇਹ ਜਿਹੜਾ ਸੋਗ ਸੰਦੇਸ਼ ਸਾਡੇ ਸਾਰੇ ਗੁਰਦਾਸਪੁਰ ਦੇ ਯੂਨਿਟ ਵੱਲੋਂ ਇਹ ਕਲੈਕਟਿਵਲੀ ਅਸੀਂ ਦੇਣਾ ਚਾਹੁੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ।
ਕਿਹੜੇ ਮੁੱਦੇ ਵਿਚਾਰੇ ਜਾਣਗੇ ਜਿਹੜੀ ਉਨੱਤੀ ਤਰੀਕ ਦੀ ਇਕੱਠ ਹੋ?
ਦੇਖੋ ਜੀ, ਜਦੋਂ ਇਹ ਵਰਕਰ ਮੀਟਿੰਗ ਰੱਖੀ ਗਈ ਸੀ, ਕਿਉਂਕਿ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਹਾਂ, ਸੋ ਇਹ ਮੇਰੀ ਪਹਿਲੀ ਜਿਹੜੀ ਸੀਗੀ ਵਰਕਰ ਮਿਲਣੀ ਸੀ। ਸੋ ਆਪਾਂ ਕਿਉਂਕਿ ਹੁਣੇ ਹੁਣੇ ਸਾਡੇ ਵਰਕਰਾਂ 'ਚ ਬੜਾ ਜੋਸ਼ ਸੀਗਾ ਕਿ ਆਪਾਂ ਲੁਧਿਆਣੇ ਦੀ ਬਾਈ ਇਲੈਕਸ਼ਨ ਜਿੱਤੀ ਹੈ। ਸੋ ਸਾਡੇ ਜਿਹੜੇ ਲੀਡਰ ਸਾਹਿਬਾਨ ਸੀਗੇ, ਉਹ ਵੀ ਵਰਕਰਾਂ ਨੂੰ ਮਿਲਣਾ ਚਾਹੁੰਦੇ ਸੀਗੇ ਅਤੇ ਵਰਕਰ ਵੀ ਜਿਹੜੇ ਸੀਗੇ ਉਹ ਲੀਡਰ ਸਾਹਿਬਾਨਾਂ ਦੇ ਰੂਬਰੂ ਹੋਣਾ ਚਾਹੁੰਦੇ ਸੀਗੇ। ਸੋ ਮੇਨ ਜਿਹੜੀ ਆ ਉਹ ਉਦੇਸ਼ਾ ਜਿਹੜਾ ਵਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿ ਅਸੀਂ ਸੱਤੇ ਦੀਆਂ ਸੱਤੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣੀਆਂ ਨੇ, ਅਤੇ ਉਹਦੇ ਲਈ ਜਿਹੜੀ ਸਾਰੀ ਜ਼ਿੰਮੇਵਾਰੀ, ਮੁੱਖ ਜ਼ਿੰਮੇਵਾਰੀ ਆ, ਉਹ ਸਾਡੇ ਅਖੀਰਲੇ ਕਤਾਰ ਦੇ ਵਰਕਰ ਦੀ ਹੋਊਗੀ। ਇਹ ਜਿਹੜਾ ਸੁਨੇਹਾ ਦੇਣ ਹਾਈ ਕਮਾਂਡ ਜਿਹੜੀ ਆ ਉਹ ਵਰਕਰਾਂ ਦੇ ਨਾਲ ਰੂਬਰੂ ਹੋਣ ਇੱਥੇ ਆ ਰਹੀ।
ਸਾਹਿਬ ਨੂੰ ਮੰਤਰੀ ਬਣਾਉਣ ਦੀ ਵੀ ਮੰਗ ਵੀ ਉੱਠੀ ਜਾਏਗੀ ਉੱਥੇ।
ਦੇਖੋ ਜੀ, ਜਿਹੜੇ ਇਹ ਹਾਈ ਕਮਾਂਡ ਦੇ ਫੈਸਲੇ ਨੇ ਉਹ ਇਹ ਹ ਪਾਰਟੀ ਦੇ ਫੈਸਲੇ ਹੁੰਦੇ ਨੇ, ਪਰ ਇਹ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਜ਼ਰੂਰ ਇਹ ਕਹਿਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੀ ਔਰ ਸਾਡੇ ਮੈਂ ਕਹਿੰਦਾ ਤਕਰੀਬਨ ਮਾਝੇ ਦੀ ਇਹ ਬੜੀ ਮੁੱਖ ਡਿਮਾਂਡ ਹੈਗੀ ਆ, ਔਰ ਬਿਨਾਂ ਮੰਤਰੀ ਤੋਂ ਹੀ ਸਾਡੇ ਜਿਹੜੇ ਪ੍ਰਧਾਨ ਨੇ ਸਰਦਾਰ ਅਮਰ ਸਿੰਘ ਸ਼ੈਰੀ ਕਲਸੀ ਜੀ, ਉਹ ਇੰਨਾ ਕੰਮ ਕਰਦੇ ਨੇ, ਇੰਨਾ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ, ਇੰਨੀ ਤਰੱਕੀ ਬਟਾਲੇ ਸ਼ਹਿਰ ਦੀ ਅਤੇ ਜ਼ਿਲ੍ਹੇ ਗੁਰਦਾਸਪੁਰ ਦੀ ਕਰਾ ਰਹੇ ਨੇ। ਸੋ ਪੂਰੀ ਉਮੀਦ ਆ ਅਤੇ ਪਾਰਟੀ ਤੋਂ ਇਹ ਅਸੀਂ ਆਸ ਵੀ ਕਰਦੇ ਹਾਂ ਕਿ ਬਹੁਤ ਜਲਦੀ ਉਹਨਾਂ ਨੂੰ ਮੰਤਰੀ ਬਣਾਉਣ।
ਸਰ, ਤੁਹਾਨੂੰ ਨਵਾਂ ਅਹੁਦਾ ਮਿਲਿਆ, ਯੂਥ ਨੂੰ ਮਿਲਦੇ ਹੋ, ਕੀ ਯੂਥ ਉਮੀਦਾਂ ਰੱਖਦਾ ਅਗਾਂਹ ਇਲੈਕਸ਼ਨ 'ਚ, ਖਾਸ ਕਰ ਆਮ ਆਦਮੀ ਪਾਰਟੀ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਨੌਜਵਾਨ ਸਾਥੀ ਨੇ। ਜਦੋਂ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਹੋਇਆ ਉਹ ਨੌਜਵਾਨਾਂ ਨੇ ਕੀਤਾ। ਸਾਡੀ ਪਾਰਟੀ ਦੇ ਵਿੱਚ ਬਹੁਤ ਨੌਜਵਾਨ ਐਮ ਐਲ ਏ ਵੀ ਹਨ। ਸੋ ਨੌਜਵਾਨਾਂ ਦੇ ਲਈ ਖਾਸ ਕਰਕੇ ਪਾਰਟੀ ਦਾ ਬਹੁਤ ਜ਼ਿਆਦਾ ਧਿਆਨ ਹੈ।
ਇੱਕ ਸਪੈਸ਼ਲ ਪ੍ਰੋਗਰਾਮ ਯੂਥ ਕਲੱਬ, ਜਿਹੜਾ ਕਿ ਉਹ ਅਸੀਂ ਹਰ ਪਿੰਡ ਦੇ ਵਿੱਚ ਇੱਕ ਯੂਥ ਕਲੱਬ ਬਣਾ ਰਹੇ ਹਾਂ, ਜਿਹਦੇ ਨਾਲ ਜੋੜ ਕੇ ਨੌਜਵਾਨਾਂ ਨੂੰ ਸਿੱਧਾ ਸਰਕਾਰ ਦੇ ਨਾਲ ਜੋੜਿਆ ਜਾਊਗਾ। ਉਹਨਾਂ ਨੂੰ ਰੁਜ਼ਗਾਰ ਉਹਦੇ ਤੋਂ ਪੈਦਾ ਕਰਕੇ ਦੇਵਾਂਗੇ, ਉਹਦੇ ਤੋਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾਂਗੇ। ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਉਸ ਯੂਥ ਕਲੱਬ ਦੇ ਰਾਹੀਂ ਅਸੀਂ ਨੌਜਵਾਨਾਂ ਨੂੰ ਜਿਹੜਾ ਸਿੱਧਾ ਡਾਇਰੈਕਟ ਸਰਕਾਰ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ।
ਜ਼ਿਲ੍ਹਾ ਗੁਰਦਾਸਪੁਰ ਦਾ ਤੁਹਾਨੂੰ ਅਹੁਦਾ ਜਿਹੜਾ ਦਿੱਤਾ ਵਾ ਔਰ ਸਭ ਤੋਂ ਛੋਟੀ ਉਮਰ ਦੀ ਜਿਹੜੀ ਪ੍ਰਧਾਨ ਤੁਸੀਂ ਪ੍ਰਧਾਨ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਚਾਇਤਾਂ
ਦੇਖੋ ਜੀ, ਮੈਂ ਫੇਰ ਬਾਰ-ਬਾਰ ਕਹਿਣਾ ਚਾਹੁੰਦਾ, ਮੇਰੇ ਲਈ ਬੜੇ ਮਾਣ ਦੀ ਗੱਲ ਹੈ, ਮੈਂ ਇੱਕ ਆਮ ਘਰ ਦਾ ਨੌਜਵਾਨ ਹਾਂ, ਮੇਰਾ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ। ਮੈਂ ਤੇਤੀ ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ ਹਾਂ। ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਹੀ ਮੁਮਕਿਨ ਹੋ ਸਕਦਾ ਹੈ। ਇਹ ਉਹ ਇੱਕ ਇਕਲੌਤੀ ਪਾਰਟੀ ਹੈ ਜਿੱਥੇ ਤੁਸੀਂ ਮਿਹਨਤ ਕਰਦੇ ਰਹੋ ਅਤੇ ਤੁਹਾਨੂੰ ਪਾਰਟੀ ਨੇ ਕਿੱਦਣ ਤੁਹਾਡੀ ਮਿਹਨਤ ਨੂੰ ਪਹਿਚਾਣ ਕੇ ਤੁਹਾਨੂੰ ਉਹਨਾਂ ਨੇ ਜ਼ਿੰਮੇਵਾਰੀ ਦੇ ਦੇਣੀ ਹੈ। ਇਹ ਆਮ ਆਦਮੀ ਪਾਰਟੀ ਦੇ ਵਿੱਚ ਇਹੋ ਖੂਬਸੂਰਤੀ ਹੈ। ਇਸੇ ਕਰਕੇ ਨੌਜਵਾਨ ਵਰਗ ਸਾਰਾ ਦਾ ਸਾਰਾ ਆਮ ਆਦਮੀ ਪਾਰਟੀ ਦੇ ਨਾਲ ਜੁੜਦਾ ਹੈ।
ਪਿੰਡਾਂ ਦੇ ਵਿੱਚ ਅਜੇ ਤੱਕ ਪ੍ਰਗਤੀ ਨਹੀਂ ਹੋ ਰਹੀ, ਕੀ ਕਾਰਨ ਕੀ ਹੈ? ਕੀ ਸਰਕਾਰ ਅਵੇਸ਼ ਨਹੀਂ ਹੈ ਸ਼ਹਿਰਾਂ ਵਿੱਚ ਅਹ, ਵਿਕਾਸ ਕਰਵਾ ਰਹੀ?
ਦੇਖੋ ਜੀ, ਆਪਾਂ ਮੈਂ ਫੇਰ ਕਰ ਰਿਹਾ ਕਿ ਆਪਣਾ ਜਿਹੜਾ ਏਜੰਡਾ ਹੈ ਪ੍ਰੈਸ ਕਾਨਫਰੰਸ ਦਾ, ਉਹ ਇੱਕ ਜਿਹੜੀ ਸਾਡੀ ਜ਼ਿਲ੍ਹਾ ਵਰਕਰ ਮੀਟਿੰਗ ਆ ਉਹਦੇ ਬਾਰੇ ਸੀਗਾ। ਬਟ ਹਾਂ, ਜਿਹੜਾ ਤੁਸੀਂ ਕਹਿ ਰਹੇ ਹੋ, ਆਪਾਂ ਕੰਮ ਹੋ ਰਹੇ ਨੇ। ਹੁਣ ਤੁਹਾਨੂੰ ਪਤਾ ਕੋਡ ਆਫ ਕੰਡਕਟ ਪਿੱਛੇ ਜਿਹੇ ਲੱਗ ਕੇ ਹਟਿਆ, ਉਸ ਤੋਂ ਬਾਅਦ ਵੀ ਜਿੰਨੇ ਕੰਮ ਨੇ ਉਹ ਲਗਾਤਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਛਿੜੇ ਹੋਏ ਨੇ ਔਰ ਅਗਲੇ ਇੱਕ ਡੇਢ ਸਾਲ ਦੇ ਅੰਦਰ ਅੰਦਰ ਤੁਸੀਂ ਤਕਰੀਬਨ ਪਿੰਡਾਂ ਦੇ ਜਿੰਨੇ ਵੀ ਰਹਿੰਦੇ ਕੰਮ ਨੇ, ਸੜਕਾਂ ਦਾ ਚਾਹੇ ਨਿਰਮਾਣ ਹੋਵੇ, ਹੋਰ ਵੀ ਜਿੰਨੇ ਕੰਮ ਨੇ, ਉਹ ਸਾਰੇ ਤੁਸੀਂ ਹੁੰਦੇ ਦੇਖੋਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਸ ਤਰੀਕੇ ਨਾਲ ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਸਾਡੇ ਜੋਬਨ ਰੰਧਾਵਾ ਜੀ ਨੇ ਇਸ ਮੀਟਿੰਗ ਦਾ ਮਕਸਦ ਦੱਸਿਆ ਹੈ। ਇਹ ਮੀਟਿੰਗ ਇੱਕ ਅਹੁਦਾ ਸੰਭਾਲ ਸਮਾਰੋਹ ਹੈ ਔਰ ਇਹਨਾਂ ਦੇ ਅਹੁਦਾ ਸੰਭਾਲਣ ਦੇ ਸਮਾਰੋਹ ਦੇ ਵਿੱਚ ਜਿਹੜੇ ਮਾਨਯੋਗ ਸਾਡੀ ਹਾਈ ਕਮਾਨ ਦੇ ਬਹੁਤ ਹੀ ਉੱਚ ਲੀਡਰ ਆ ਰਹੇ ਹਨ, ਜਿਸ ਦੇ ਵਿੱਚ ਤੁਹਾਨੂੰ ਪੂਰਾ ਡਿਟੇਲ ਦੱਸੀ ਹੈ ਉਹਨਾਂ ਨੇ। ਮਨੀਸ਼ ਸਿਸੋਦੀਆ ਜੀ ਆ ਰਹੇ ਹਨ, ਸੰਜੀਵ ਅਰੋੜਾ ਜੀ ਆ ਰਹੇ ਹਨ, ਹੋਰ ਮੰਤਰੀ ਸਾਹਿਬਾਨ ਆ ਰਹੇ ਹਨ। ਔਰ ਉਹਨਾਂ ਦਾ ਮੇਨ ਮਕਸਦ ਹੈ ਕਿ ਜਿਹੜੀ ਇਹ ਸਾਡੀ ਮਾਝਾ ਜ਼ੋਨ ਹੈ, ਅਸੀਂ ਮਹਿਸੂਸ ਕਰਦੇ ਹਾਂ ਕਿ ਸੰਨ ਸੰਨ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਸਾਡੇ ਇੱਥੋਂ ਦੇ ਜਿਹੜੇ ਖਲੋਤੇ ਹੋਏ ਕੈਂਡੀਡੇਟ ਸੀ, ਇੰਨੀ ਸਫਲਤਾ ਪ੍ਰਾਪਤ ਨਹੀਂ ਕਰ ਸਕੇ। ਲੇਕਿਨ ਇਸ ਆਪਣਾ ਕੜੀ ਦੇ ਤਹਿਤ ਹੀ ਇੱਕ ਨੌਜਵਾਨ ਨੇਤਾ ਸਾਡਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਔਰ ਉਹਨੂੰ ਗੁਰਦਾਸਪੁਰ ਦੀ ਕਮਾਨ ਦਿੱਤੀ ਹੈ। ਔਰ ਮੈਂ ਸਮਝਦਾ ਵੀ ਉਹ ਜਿਹੜੀ ਕਮੀ ਦੋ ਹਜ਼ਾਰ ਬਾਈ 'ਚ ਰਹਿ ਗਈ ਸੀ, ਔਰ ਇਹ ਯੂਥ ਜਿਹੜਾ ਸਾਡਾ ਜ਼ਰੂਰ ਉਸ ਕਮੀ ਨੂੰ ਪੂਰਾ ਕਰੇਗਾ। ਤਮਾਮ ਜਿੰਨੇ ਵੀ ਸਾਡੇ ਕੈਂਡੀਡੇਟ ਨੇ, ਬਟਾਲੇ ਤੋਂ ਲੈ ਕੇ ਪਠਾਨਕੋਟ ਤੱਕ, ਇੱਕ ਇੱਕ ਕੈਂਡੀਡੇਟ ਨੂੰ ਜਿਤਾਉਣ ਦੀ ਇਹ ਕੋਸ਼ਿਸ਼ ਹੋਏਗੀ ਇਸ।